ਚੋਂ ਅੱਠ। ਔਰ ਅਸੀਂ ਸਾਰੀ ਟੀਮ ਨੇ ਅੱਜ ਜਿਹੜਾ ਆਪਰੇਸ਼ਨ ਜਿਹੜਾ ਹੈਗਾ ਪਿੰਡ ਸਾਡੇ ਆ, ਕੀ ਨਾਂ ਪਿੰਡ ਦਾ ਇਹਦਾ, ਰੇਰੂ ਪਿੰਡ ਦੇ ਵਿੱਚ ਰੇਡ ਕੀਤਾ, ਕਿਉਂਕਿ ਇਹਦੀ ਕਾਫੀ ਸ਼ਿਕਾਇਤ ਸਾਨੂੰ ਆ- ਆ ਰਹੀ ਸੀਗੀ। ਮੈਡਮ ਸੀਪੀ ਉਹਨਾਂ ਦੇ ਨਿਰਦੇਸ਼ ਦੇ ਉੱਤੇ ਸਾਰੇ ਰੇਡ ਕੀਤਾ। ਅਸੀਂ ਚੈੱਕ ਕੀਤੇ ਆ ਸਾਰਾ ਏਰੀਏ ਦੇ ਵਿੱਚ ਤੇ ਜਿਹਦੇ ਵਿੱਚ ਤਿੰਨ ਚਾਰ ਬੰਦੇ ਰਾਉਂਡ ਅਪ ਕੀਤੇ ਆ। ਉਹਨਾਂ ਕੋਲ ਜਾ ਕੇ ਪੁੱਛਗਿੱਛ ਕਰਦੇ ਆ। ਉਹਨਾਂ ਦੇ ਘਰਾਂ 'ਚ ਰੇਡ ਕੀਤੇ ਜਿਨ੍ਹਾਂ ਦੇ ਸਾਨੂੰ ਡਾਊਟ ਸੀਗਾ, ਜਿਹੜੇ ਮਹੱਲੇ ਵਾਲੇ ਸ਼ਿਕਾਇਤ ਕਰਦੇ ਸੀ ਕਿ ਅ, ਰਾਤ ਬਰਾਤੇ ਇੱਥੇ ਬੰਦੇ ਆਉਂਦੇ ਆ। ਅੱਜ ਅਸੀਂ ਦੁਪਹਿਰੇ ਕੋਈ ਗਿਆਰਾਂ ਗਿਆਰਾਂ ਸਾਢੇ ਗਿਆਰਾਂ ਰੇਡ ਕੀਤਾ, ਜਿਹਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਪ੍ਰਾਪਤੀ ਵੀ ਹੋਈ ਆ, ਸਫਲਤਾ ਵੀ ਮਿਲੀ ਆ। ਤੇ ਅਸੀਂ ਪਬਲਿਕ ਨੂੰ ਸਾਰਿਆਂ ਨੂੰ ਇਹੀ ਸ- ਕਹਿੰਦੇ ਕਿ ਸਾਡਾ ਸਹਿਯੋਗ ਦੇਣ। ਜਿਹੜਾ ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਨੇ ਅ, ਯੁੱਧ ਜਿਹੜਾ ਨਸ਼ੇ ਦੇ ਵਿਰੁੱਧ ਦਾ ਸ਼ੁਰੂ ਕੀਤਾ ਹੈਗਾ, ਉਹਦੀ ਅਸੀਂ ਮਤਲਬ ਜਿਹੜਾ ਇਹ ਕੋਹੜ ਪੰਜਾਬ 'ਚ ਲੱਗਾ ਇਹਨੂੰ ਖਤਮ ਕਰੀਏ ਸਾਰੇ।
युद्ध नशे के विरुद्ध ही ये सभी कार्रवाई हो रही है।
ਹਾਂ, ਉਸੇ ਕਾਰਵਾਈ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਜਲੰਧਰ ਸਾਡਾ ਇਹਨੂੰ ਬਿਲਕੁਲ ਸਾਫ਼ ਕਰੀਏ ਔਰ ਬਿਲਕੁਲ ਕਰੀਏ। ਅਸੀਂ ਚਾਹੁੰਦੇ ਹਾਂ ਮੀਡੀਆ ਵੀ ਸਾਡਾ ਸਾਥ ਦੇਵੇ, ਕਿਉਂਕਿ ਅਸੀਂ ਜੇ ਕਿਸੇ ਦੇ ਪਰਿਵਾਰ ਨੂੰ ਅਸੀਂ ਬਚਾ ਸਕੀਏ ਜਾਂ ਮਾਂ ਦੇ ਪੁੱਤ ਨੂੰ ਅਸੀਂ ਕਿਸੇ ਨੂੰ ਬਚਾ ਸਕੀਏ, ਜੇ ਵਰਦੀ ਪਾਈ ਹੈ ਤਾਂ ਅਸੀਂ ਉਹ ਵਰਦੀ ਦਾ ਆਦਰ ਕਰੀਏ, ਕਿਸੇ ਦਾ ਮਾਂ ਦਾ ਪੁੱਤ ਬਚਾ ਸਕੀਏ। ਇਸੇ ਕਰਕੇ ਅਸੀਂ ਸਾਰੇ, ਤੁਸੀਂ ਵੀ ਸਾਡੇ ਨਾਲ ਦੁਪਹਿਰੇ ਧੁੱਪ ਦੇ ਵਿੱਚ ਸਾਰੇ ਲੱਗੇ ਹਾਂ। ਸਾਨੂੰ ਕੋਈ ਵੀ ਇਨਫੋਰਮੇਸ਼ਨ ਦੀਆਂ ਇਨਫੋਰਮੇਸ਼ਨ ਹੁੰਦੀ ਹੈ, ਸਾਨੂੰ ਪਚਾਨਵੇਂ ਨੌ ਸੌ ਉਨੱਤੀ ਵੀਹ ਪੰਜ ਸੌ ਇੱਕ ਵੀਹ ਪੰਜ ਸੌ ਦੋ 'ਤੇ ਦਿਓ। ਕੰਟਰੋਲ ਰੂਮ ਤੋਂ ਅਸੀਂ ਕਿਸੇ ਦਾ ਨਾਮ ਵੀ ਜਿਹੜਾ ਹੈਗਾ ਅ, ਨਹੀਂ ਦੱਸਾਂਗੇ। Thank you.
कितने लोगों को राउंड अप किया और कितनी जगहों पर अभी और रेड करनी बाकी है?
ਕੀ ਕੀ ਕੁਝ ਬਰਾਮਦਗੀ ਹੋਈ ਹੈ?
ਹਾਂ, ਥੋੜ੍ਹੀ ਜਿਹੀ ਬਰਾਮਦੀ ਹੋਈ ਆ, ਉਹ ਐਸਐਚਓ ਸਾਹਿਬ ਦੇ ਕੋਲ ਆ ਸਾਰਾ ਸਮਾਨ ਔਰ ਬੰਦੇ ਵੀ ਫੜ ਲਏ ਅਸੀਂ। ਅਸੀਂ ਚਾਹੁੰਦੇ ਹਾਂ ਕਿ ਰੋਜ਼ ਦੋ ਤਿੰਨ ਰੇਡ ਕਰੀਦੇ ਆ, ਮਤਲਬ ਜਿੱਥੇ ਜਿੱਥੇ ਅ, ਕੋਈ ਨਸ਼ਾ ਵਿਕਦਾ ਹੈ, ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਪ੍ਰੋਪਰ ਤਰੀਕੇ ਦੇ ਨਾਲ ਉੱਥੇ ਰੇਡ ਕਰਾਂਗੇ। ਜਿੱਦਾਂ ਸਾਰਾ ਇਹ ਇਲਾਕਾ ਸੀਲ ਕਰਕੇ ਅਸੀਂ ਰੇਡ ਕੀਤਾ ਆ, ਅਸੀਂ ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ, ਇਸ ਕਰਕੇ ਅਸੀਂ ਬੰਦੇ ਵੀ ਰਾਉਂਡ ਅਪ ਕਰ ਲਏ। ਹਾਂ, ਚਾਰ ਪੰਜ ਬੰਦੇ ਰਾਉਂਡ ਅਪ ਕੀਤੇ ਅਸੀਂ, ਜਿਨ੍ਹਾਂ ਕੋਲ ਥੋੜ੍ਹਾ ਜਿਹਾ ਸਮਾਨ ਵੀ ਮਿਲਿਆ ਹੈਗਾ, ਉਹ ਥਾਣੇ ਜਾ ਕੇ ਉਹਨਾਂ ਦੇ ਘਰ।